ਕ੍ਰਾਸ ਕਰ ਲਓ, ਮੈਂ ਕਿਹਾ ਤੂੰ ਇੱਥੇ ਛਾਵੇਂ ਕਰਦੇ ਪਏ। ਆ ਲੈਂਦੇ, ਆ ਲੈਂਦੇ।
ਮਾਨਯੋਗ ਡੀਜੀਪੀ ਪੰਜਾਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਸੀ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਕਾਰਵਾਈ ਕਰਦਿਆਂ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਸੀ, ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ, ਜਿਨ੍ਹਾਂ ਕੋਲੋਂ 134 ਗ੍ਰਾਮ ਹੈਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਏ।
ਸਰ, ਕੀ
ਸੀਕ੍ਰੇਟ ਇਨਫੋਰਮੇਸ਼ਨ ਤੇ ਇਹ ਆਇਆ ਸੀ ਕਿ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਡਏ ਨੇ, ਉਹ ਸਮਗਲਿੰਗ, ਆਰਮਸ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜਿਆ। ਦੋ ਜਣੇ ਫੜ ਲਏ ਆ, ਇੱਕ ਅਜੇ ਬਾਕੀ ਹੈ ਫੜਨਾ।
ਸਰ, ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਸ਼ਾਇਦ।
ਬਿਲਕੁਲ, ਦੋ ਸਕੇ ਭਰਾ ਨੇ। ਇੱਕ ਅਗਨੀਵੀਰ ਆ ਮੁੰਡਾ, ਉਹ ਅਗਨੀਵੀਰ ਦੇ ਤੌਰ ਤੇ ਆਰਮੀ 'ਚ ਵਾ ਸੁਖਪ੍ਰੀਤ, ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ। ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ, ਅੱਜ ਆਪਾਂ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ। ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ 'ਚ ਰਹਿ ਕੇ ਇਹ ਇੱਧਰ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪੈਦਾ ਹੋਏ।
ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ?
ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ ਕਰ ਰਹੇ ਹਾਂ।
ਇਹਨੂੰ ਕਿੱਥੋਂ ਆਪਾਂ
ਬੱਬੋਵਾਲ ਪਿੰਡ ਵਾ ਅੰਮ੍ਰਿਤਸਰ ਰੂਰਲ ਦੇ ਵਿੱਚ, ਉੱਥੇ ਸਾਨੂੰ ਮੁਖਬਰ ਦੀ ਇਤਲਾਹ ਮਿਲੀ ਸੀ ਕਿ ਉੱਥੇ ਇਹ ਘੁੰਮ ਰਿਹਾ ਵਾ, ਉੱਥੋਂ ਹੀ ਇਹਨੂੰ ਅਰੈਸਟ ਕੀਤਾ।
ਇਹ ਛੁੱਟੀ ਆਇਆ ਦਾ ਸੀ?
ਇਹ ਛੁੱਟੀ ਆਇਆ।